ਵਿਰੋਧੀ ਧਿਰ ਦੇ ਵਿੱਚ ਬੈਠੀ ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਸਰਕਾਰ ਦੀਆਂ ਕਮੀਆਂ ਉਜਾਗਰ ਕਰਨ ਦਾ ਮੌਕਾ ਦਿੱਤਾ ਹੈ, ਪਰ ਉਹ ਆਪਣਾ ਰੋਲ ਨਹੀਂ ਨਿਭਾ ਰਹੇ ਅਤੇ ਕਾਂਗਰਸ ਦੇ ਨਾਲ ਮਿਲ ਕੇ ਖੇਡਾਂ ਖੇਡ ਰਹੇ ਨੇ। ਇਹ ਦੋਸ਼ ਲਗਾਏ ਨੇ ਬਿਕਰਮ ਮਜੀਠੀਆ ਨੇ। ਅਕਾਲੀ ਦਲ ਦਾ ਕਹਿਣਾ ਹੈ ਕਿ ਵਿਰੋਧੀ ਧਿਰ ਦਾ ਨੇਤਾ ਹਰਪਾਲ ਸਿੰਘ ਚੀਮਾ ਕਾਂਗਰਸ ਦੇ ਨਾਲ ਰਲ ਗਿਆ, ਕਿਉਂਕਿ ਕਾਂਗਰਸ ਸਰਕਾਰ ਆਮ ਆਦਮੀ ਪਾਰਟੀ ਦਾ ਵਿਰੋਧੀ ਧਿਰ ਦਾ ਰੁਤਬਾ ਖੋ ਸਕਦੀ ਹੈ। ਆਮ ਆਦਮੀ ਪਾਰਟੀ ਦੋ ਧੜਿਆਂ ਵਿੱਚ ਵੰਡੀ ਜਾ ਚੁੱਕੀ ਹੈ। ਇਸ ਦੇ ਨਾਲ ਹੀ ਬਿਕਰਮ ਮਜੀਠੀਆ ਨੇ ਸੁਖਪਾਲ ਸਿੰਘ ਖਹਿਰਾ ਦੇ ਧੜੇ ਦੇ ਵਿਧਾਇਕਾਂ ਦੀ ਵਿਧਾਇਕੀ ਰੱਦ ਨਾ ਕਰਨ ਨੂੰ ਲੈ ਕੇ ਵੀ ਕਾਂਗਰਸ ਸਰਕਾਰ ਦੇ ਉੱਤੇ ਨਿਸ਼ਾਨੇ ਲਾਏ ਨੇ। ਇੱਥੇ ਕਾਂਗਰਸ ਸਰਕਾਰ ਦੇ ਖਿਲਾਫ ਅਤੇ ਆਮ ਆਦਮੀ ਪਾਰਟੀ ਦੇ ਖਿਲਾਫ ਬਿਕਰਮ ਮਜੀਠੀਆ ਨੇ ਜੰਮ ਕੇ ਭੜਾਸ ਕੱਢੀ ਹੈ।
ਤੁਸੀਂ ਵੇਖੋ, ਇੱਕ ਡੈਮੋਕ੍ਰੇਸੀ 'ਚ ਜਾਂ ਲੈਜਿਸਲੇਚਰ 'ਚ ਆਪੋਜੀਸ਼ਨ ਦਾ ਰੋਲ ਬੜਾ ਅਹਿਮ ਮੰਨਿਆ ਜਾਂਦਾ, ਮਗਰ ਜਦੋਂ BAC ਦੀ ਕਿੰਨੇ ਚਿਰ ਦੀ ਸਿਟਿੰਗ ਹੋਣੀ ਚਾਹੀਦੀ, ਸ਼੍ਰੋਮਣੀ ਅਕਾਲੀ ਦਲ ਨੇ ਤਾਂ ਸਪੀਕਰ ਸਾਹਿਬ ਦੇ ਕਮਰੇ 'ਚ ਵੀ ਉਹਦੇ ਅੱਗੇ ਅਸੀਂ ਕਿਹਾ ਕਿ ਇਹਨੂੰ ਵਧਾਇਆ ਜਾਵੇ, ਪਹਿਲਾਂ ਚਿੱਠੀ ਲਿਖ ਕੇ ਵੀ ਦਿੱਤੀ। ਅੱਜ ਜਦ VOTING ਹੋਈ, ਆਮ ਆਦਮੀ ਪਾਰਟੀ ਦੇ ਲੀਡਰ ਆਫ ਆਪੋਜੀਸ਼ਨ ਉਸ ਮਾਮਲੇ 'ਚ ਚੁੱਪ ਰਹੇ। ਇਹਨਾਂ ਰਲ ਮਿਲ ਕੇ ਖੇਡ ਖੇਡੀ ਜਾ ਰਹੀ ਹੈ ਕਿ ਆਪੋਜੀਸ਼ਨ ਦਾ ਲੀਡਰ ਅਨਅਫੀਸ਼ੀਅਲੀ, ਮਤਲਬ ਪਹਿਲਾਂ ਤਾਂ ਅਨਅਫੀਸ਼ੀਅਲੀ ਕਹਿ ਸਕਦਾ, ਤਾਂ ਆਫੀਸ਼ੀਅਲੀ ਕਹਿ ਦਿਓ ਕਿ ਉਹ ਕਾਂਗਰਸ ਨਾਲ ਹੀ ਰਲ ਗਿਆ। ਐਂਡ ਉਹਦਾ ਵੱਡਾ ਕਾਰਨ ਇੱਕੋ ਹੀ ਹੈ, ਕਿਉਂਕਿ ਜੇ ਆਮ ਆਦਮੀ ਪਾਰਟੀ ਰਲ ਕੇ ਨਹੀਂ ਖੇਡੂਗੀ ਤੇ ਇਹਨਾਂ ਦੇ 7 ਮੈਂਬਰ, ਉਹ ਸਾਰੀ ਪਾਵਰ ਸਪੀਕਰ ਸਾਹਿਬ ਕੋਲ ਹੈ ਕਿ ਸਵੇਰੇ ਉਹਨਾਂ ਨੂੰ ਡਿਸਕੁਆਲੀਫਾਈ ਕਰਤੀ। ਤੇ ਸਾਰੇ ਜਿਹੜੇ ਆ ਇਹਨਾਂ ਦੇ ਮੈਂਬਰ ਹੈ, ਭਾਵੇਂ ਉਹ ਆਪ ਦੇ ਆ, ਭਾਵੇਂ ਉਹ ਰਿਬੈਲ ਹੈ, ਜਾਂ ਜਿਹੜੇ ਅਸਤੀਫਾ ਦੇ ਗਏ ਆ, I think nothing is above the constitution. ਜਾਂ ਤਾਂ ਸਾਨੂੰ ਸਾਰਿਆਂ ਨੂੰ ਅਨਐਜੂਕੇਟਿਡ ਆ,
ਲੀਡਰ ਆਫ ਆਪੋਜੀਸ਼ਨ ਦੀ ਪੋਸਟਿੰਗ ਨਹੀਂ ਇਹਨਾਂ ਦੀ।
ਸਮਝ ਨਹੀਂ ਆ ਰਹੀ ਕਿ ਜਾਂ ਤਾਂ ਉਹ ਦੱਸ ਦੇਣ ਕਿ ਜਿਹੜੇ ਅਸਤੀਫਾ ਦੇ ਜਾਂਦੇ ਆ, ਪ੍ਰਾਇਮਰੀ ਮੈਂਬਰਸ਼ਿਪ ਆਪਣੀ ਪਾਰਟੀ ਦੀ ਛੱਡ ਜਾਂਦੇ ਆ, ਉਹਨਾਂ ਨੂੰ ਪੰਜਾਬ ਦੇ ਸਟੇਟ ਐਕਸਚੈਕਰ ਚੋਂ ਘਰ ਦੀ ਫੈਸਿਲਿਟੀ, ਗੱਡੀ ਦੀ ਫੈਸਿਲਿਟੀ, ਤਨਖਾਹ ਦੀ ਫੈਸਿਲਿਟੀ, ਸਿਕਿਉਰਿਟੀ ਦੀ ਫੈਸਿਲਿਟੀ, ਕਰੋੜਾਂ ਰੁਪਈਆ ਉਹ ਤੇ ਖਰਚ ਹੋ ਰਿਹਾ। ਮੈਂ ਅੱਜ ਪੁੱਛਣਾ ਚਾਹੁੰਦਾ that who will bear this expense? ਇਹ ਜਿਹੜੀ ਫੈਸਿਲਿਟੀਜ਼ ਮਿਲ ਰਹੀਆਂ, who will bear this expense eventually? And ਇਹਨਾਂ ਦੇ ਅਸਤੀਫੇ ਪ੍ਰਵਾਨ ਕਿਉਂ ਨਹੀਂ ਹੋ ਰਹੇ? ਕਿਉਂਕਿ 10th schedule constitution ਦਾ ਬੜਾ ਕਲੀਅਰ ਹੈ, ਜਿਹਦੇ 'ਚ ਕਹਿੰਦੇ ਕਿ ਜੇ ਕੋਈ ਆਪ ਦੀ ਪ੍ਰਾਇਮਰੀ ਮੈਂਬਰਸ਼ਿਪ ਤੋਂ ਅਸਤੀਫਾ ਦੇ ਜੇ, he ceases to be a member. ਮਗਰ ਤੁਸੀਂ ਅੰਦਰ ਵੇਖ ਲਿਆ, ਆਪ ਦੀ ਸਦੱਸਤਾ ਬਚਾਉਣ ਲਈ ਸਾਰੀ ਕਾਂਗਰਸ ਨਾਲ ਰਲ ਮਿਲ ਕੇ ਖੇਡਾਂ ਚੱਲ ਰਹੀਆਂ। ਆਪੋਜੀਸ਼ਨ ਦਾ ਕੰਮ ਹੈ, ਲੀਡਰ ਆਫ ਆਪੋਜੀਸ਼ਨ ਦਾ, ਸਰਕਾਰ ਦੀ ਕਮੀ ਪੇਸ਼ੀਆਂ, ਪੰਜਾਬ ਦੇ ਲੋਕਾਂ ਦੇ ਮੁੱਦਿਆਂ ਨੂੰ ਉਜਾਗਰ ਕਰਨਾ, ਉਹਨਾਂ ਦੀ ਲੜਾਈ ਲੜਨੀ। ਤੇ ਸਭ ਤੋਂ ਪਹਿਲੀ ਲੜਾਈ ਤਾਂ ਸੀ ਸੈਸ਼ਨ ਲੰਮਾ ਹੋਵੇ, ਉਹਦੇ 'ਚ ਵੀ ਕੰਪਰੋਮਾਈਜ਼, ਕਿਉਂਕਿ ਪਤਾ ਹੈ ਕਿ ਜੇ ਮੈਂ ਮਾੜਾ ਜਿਹਾ ਬੋਲਿਆ ਨਹੀਂ, ਉਹ ਸੱਤ ਅੱਡ ਕਰ ਦੇਣੇ ਆ, ਲੀਡਰ ਆਫ ਆਪੋਜੀਸ਼ਨ ਦੀ ਕੁਰਸੀ ਚਲੀ ਜਾਣੀ ਆ ਤੇ ਫਿਰ ਅਸੀਂ ਤਾਂ ਕੁਛ ਕਰਨ ਜੋਗੇ ਨਹੀਂ ਰਹਿ ਜਾਂਗੇ। ਇਹ ਹਾਲਾਤ ਬਣ ਗਏ ਆ ਪੰਜਾਬ।
ਸਿਰਫ ਕੁਰਸੀ ਬਚਾਉਣ ਲਈ, ਸਿਰਫ ਕੁਰਸੀ ਬਚਾਉਣ ਲਈ।
ਹਾਂਜੀ, ਸਿਰਫ ਕੁਰਸੀ ਬਚਾਉਣ ਲਈ ਪੰਜਾਬ ਦੇ ਦਲਿਤਾਂ ਦੇ ਮੁੱਦੇ, ਪੰਜਾਬ ਦੇ ਟੀਚਰਾਂ ਦੇ ਮੁੱਦੇ, ਪੰਜਾਬ ਦੇ ਕਿਸਾਨ ਦੇ ਮੁੱਦੇ, ਪੰਜਾਬ ਦੇ ਨੌਜਵਾਨ ਦੇ ਮੁੱਦੇ, ਪੰਜਾਬ ਦੇ ਵਪਾਰੀ ਦੇ ਮੁੱਦੇ, ਬਿਜਲੀ ਦੇ ਵਧੇ ਬਿੱਲਾਂ ਦੇ ਮੁੱਦੇ, ਸਾਰੀ ਗੱਲ ਤੇ ਉਹ ਸਰੈਂਡਰ ਕਰਤੀ ਹੈ। ਤੇ ਤੁਸੀਂ ਵੇਖ ਹੀ ਲਿਆ ਹੋਣਾ, I think ਇੰਨੇ ਸਪੋਕਸਮੈਨ ਕਾਂਗਰਸ ਦੇ ਐਕਟਿਵ ਨਹੀਂ ਜਿੰਨਾ ਉਹਨਾਂ ਵਾਸਤੇ kejriwal ਸਾਹਿਬ ਦੀ ਸਾਰੀ ਪਾਰਟੀ ਤੇ ਉਹ ਦੂਜੇ ਜਿਹੜੇ ਅੱਡ ਹੋਏ ਆ, ਉਹ ਐਕਟਿਵ ਹੋਏ ਖੜੇ ਆ, just to save their membership. ਕੋਈ ਨੈਤਿਕਤਾ ਨਹੀਂ ਰਹਿ ਗਈ, ਕੋਈ ਕਨਸਟੀਟਿਊਸ਼ਨ ਦਾ ਰਿਸਪੈਕਟ ਨਹੀਂ ਰਹਿ ਗਿਆ। ਸਾਰੀ ਉੱਥੇ ਆਪੋਜੀਸ਼ਨ ਦਾ ਰੋਲ he leader of opposition. ਹੁਣ ਤਾਂ ਮੈਨੂੰ ਲੱਗਦਾ ਸਵੇਰੇ ਇਨਸਟਰਕਸ਼ਨਸ ਆ ਜਾਂਦੀਆਂ ਨੇ ਫਰੋਮ ਚੀਫ ਮਿਨਿਸਟਰ ਕਿ this, this, this for the day, support this, and they are ਉਸੇ ਤਰ੍ਹਾਂ ਅੰਦਰ ਕੰਮ ਚੱਲ ਰਿਹਾ। ਸੋ ਇਹ ਹਾਲਾਤ ਨੂੰ ਤੁਹਾਡੇ ਕੋਲ ਲੈ ਕੇ ਆਏ ਆ that constitution is above everything, and ਜਿਹੜਾ ਆਪ ਦਾ ਤੇ ਰਿਬੈਲ ਦਾ ਟੋਟਲ ਸਰੈਂਡਰ ਹੋ ਗਿਆ ਐਮਐਲਏ ਦੇ, ਕਿ ਸਾਨੂੰ ਤਾਂ ਸਟੇਟਸ ਹੀ ਨਹੀਂ ਪਤਾ। ਟਾਈਮ ਡਿਵਾਈਡ ਕਰਤਾ, 22 ਮਿੰਟ ਅਕਾਲੀ ਦਲ ਦੇ, 2 ਘੰਟੇ ਕਾਂਗਰਸ ਦੇ, 30 ਮਿੰਟ ਆਪ ਦੇ। 30 ਮਿੰਟ ਦਾ ਡਿਵੀਜ਼ਨ ਤਾਂ ਦੱਸ ਦਿਓ। ਉਹ ਤਾਂ ਕਹਿੰਦੇ ਅਸੀਂ ਪਾਰਟੀ 'ਚ ਹੀ ਨਹੀਂ, ਅਸੀਂ kejriwal ਨੂੰ ਪ੍ਰਧਾਨ ਨਹੀਂ ਮੰਨਦੇ। ਉਹਨਾਂ ਦੇ ਕਿੰਨੇ ਮਿੰਟ, ਕੁਛ ਨਹੀਂ ਪਤਾ। ਉਹਨਾਂ ਦਾ ਸਟੇਟਸ ਕੀ, ਕੁਛ ਨਹੀਂ ਪਤਾ। ਜਿਹੜੇ ਅਸਤੀਫਾ ਦੇ ਗਏ, ਉਹਨਾਂ ਦੇ ਮਿੰਟ ਕਿੱਧਰ ਗਏ, ਉਹਦਾ ਕੁਛ ਨਹੀਂ ਪਤਾ। ਮਤਲਬ ਐਡਾ it's such a chaotic situation, ਤੇ ਕਿਤੇ ਨਾ ਕਿਤੇ ਇਹ ਮਹਿਸੂਸ ਕੀਤਾ ਜਾ ਰਿਹਾ, ਇਹ ਕੋਈ ਪ੍ਰੋਟੈਕਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਕਿ ਕੋਈ ਅੰਦਰ ਖਾਤੇ ਜਿਹੜੀ ਰਲ ਮਿਲ ਕੇ ਅਸੀਂ ਗੱਲ ਕਹਿੰਦੇ ਆ ਕਿ ਗੱਠ ਜੋੜ ਜਿਹੜਾ ਹੈ, ਇਹ ਹਲੇ ਅਨਾਉਂਸ ਤਾਂ ਨਹੀਂ ਹੋਇਆ, ਮਗਰ ਵਿਧਾਨ ਸਭਾ 'ਚ ਇਹ ਦੇਖਣ ਨੂੰ ਸ਼ਰੇਆਮ ਹੀ ਮਿਲ ਰਿਹਾ। ਔਰ ਇਹੀ ਗੱਲ ਪੰਜਾਬ ਦੇ ਲੋਕਾਂ 'ਚ ਲੀਡਰ ਸਿਰਫ ਇਸ ਲਈ ਕੀਤਾ ਜਾ ਰਿਹਾ ਕਿ ਜਿਹੜੀ ਵਿਰੋਧੀ ਧਿਰ ਦੀ ਵੋਟ ਹੈ, ਕਿਉਂਕਿ ਪੰਜਾਬ ਦੇ ਲੋਕ ਮੁਲਾਜ਼ਮ ਹੋ ਗਏ, ਸਾਰੇ ਵਰਗ ਦੁਖੀ ਆ ਸਰਕਾਰ ਤੋਂ, ਉਹ ਵੋਟ ਡਿਵਾਈਡ ਹੋ ਕੇ ਕਿੱਥੇ ਡਿੱਗਣੀ ਹੈ, ਤੇ ਉਹ ਹੀ ਹੈ ਕਿ ਉਹ ਡਿਵਾਈਡ ਹੋ ਕੇ 10 ਥਾਈਂ ਡਿੱਗ ਜੇ ਤੇ ਉਹਦਾ ਫਾਇਦਾ ਕਾਂਗਰਸ ਨੂੰ ਹੋ ਜੇ। ਸਿਰਫ ਇਸ ਲਈ ਇਹ ਵਿਧਾਨ ਸਭਾ ਦੀ ਨਿਯਮ ਤੇ ਵਿਧਾਨ ਸਭਾ ਦੇ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ।
ਇਸ ਏਜੰਡੇ ਤੇ ਨਹੀਂ ਲਾਅ ਐਂਡ ਆਰਡਰ ਵੀ ਕਰ ਲਿਆ।
ਔਰ ਜਿਹੜੀ ਅਫਸੋਸ ਦੀ ਗੱਲ ਆ, ਜਿਹੜਾ ਅਸੀਂ ਕੰਮ ਰੋਕੂ ਮਤਾ ਜਿਹੜੇ ਟੀਚਰ ਸਾਹਿਬਾਨਾਂ ਦਾ ਅਧਿਆਪਕਾਂ ਨਾਲ, ਉੱਥੇ ਦੋ ਤਿੰਨ ਇਸ਼ੂ ਹੋਏ ਆ। ਡੈਮੋਨਸਟ੍ਰੇਸ਼ਨ, ਧਰਨਾ ਦੇਣਾ ਹਰ ਇੱਕ ਦਾ ਸੰਵਿਧਾਨਿਕ ਹੱਕ ਹੈ। ਪੀਸਫੁਲ ਡੈਮੋਨਸਟ੍ਰੇਸ਼ਨ ਆਪਦੀ ਕਰਨ ਗਏ ਸੀ, ਮੁੱਖ ਮੰਤਰੀ ਸਾਹਿਬ ਦੇ ਜ਼ਿਲ੍ਹੇ 'ਚ ਗਏ ਸੀ, ਤੇ ਉੱਥੇ ਜਿਹੜੀਆਂ ਸਾਡੀ ਲੇਡੀ ਟੀਚਰ ਸਨ, ਸਾਡੀਆਂ ਧੀਆਂ ਭੈਣਾਂ, ਉਹਨਾਂ ਨੂੰ ਮੈਨ ਹੈਂਡਲ ਕੀਤਾ ਗਿਆ, ਵੀਡੀਓਗ੍ਰਾਫਿਕ ਐਵੀਡੈਂਸ ਹੈ, ਮਗਰ ਕੋਈ ਕਾਰਵਾਈ ਨਹੀਂ। ਤੇ ਕਹਿੰਦੇ law and order in such a great shape. ਤਿੰਨ ਰੇਪ ਹੋ ਗਏ, ਕੱਲ ਫਿਲੌਰ 'ਚ ਵੀ ਹੋ ਗਿਆ, ਲੁਧਿਆਣੇ ਦਾ ਇਨਸੀਡੈਂਟ ਵੀ ਹੋ ਗਿਆ, 27 ਘੰਟਿਆਂ ਬਾਅਦ FIR ਦਰਜ ਹੋ ਰਹੀ ਆ। ਉਹ ਜਿਹੜਾ ਜਿੱਥੇ ਇਨਸੀਡੈਂਟ ਹੋਇਆ, ਲੁਧਿਆਣਵੀ ਨੂੰ, ਕਿਸੇ ਨੂੰ ਸ਼ਹਿਰੀ ਨੂੰ ਜਾ ਕੇ ਪੁੱਛੋ ਕਿ ਉੱਥੇ ਕਈ ਵਾਰੀ ਲੋਕਲ ਰੈਜ਼ੀਡੈਂਟਸ ਨੇ ਇਹ ਮੰਗ ਉਠਾਈ ਹੈ ਨਹਿਰ ਦੇ ਆਸ-ਪਾਸ ਕਿ ਇੱਥੇ ਗਸ਼ਤ ਵੱਧ ਹੋਵੇ, ਮਗਰ ਉਹ ਨਹੀਂ। ਮੈਡੀਕਲ ਕਰਨ ਅੰਦਰ ਵਜ਼ੀਰ ਸਾਹਿਬ ਕਹਿ ਰਹੇ ਸੀ ਕਿ ਡਾਕਟਰਾਂ ਨੂੰ ਅਸੀਂ ਬੜੇ ਪੂਰੇ ਕਰਤੇ ਆ। PHC ਸੁਧਾਰ ਸੀ, ਸੁਧਾਰ ਤੇ ਮਿਨੀ PHC Mullanpur, ਉੱਥੇ ਡਾਕਟਰ ਹੀ ਨਹੀਂ ਅਵੇਲੇਬਲ ਸੀ ਤੇ ਮੈਡੀਕਲ ਨਹੀਂ ਹੋ ਸਕਿਆ। ਇਹ ਹਾਲਾਤ ਬਣ ਗਏ ਆ। ਸੈਸ਼ਨ ਦੀ ਡੇਟ ਤੁਸੀਂ ਵਧਾਓ ਨਾ। And when is an opposition, ਜਿਹੜੀ ਅਫੀਸ਼ੀਅਲ ਪਾਰਟੀ ਹੈ, ਉਹ ਤਾਂ because ਉਹਨਾਂ ਦੇ ਸਟੇਟ ਉਹਨਾਂ ਨੂੰ ਫਿਕਰ ਹੈ ਕਿ ਜੇ ਅਸੀਂ ਜ਼ਿਆਦਾ ਬੋਲੇ ਤੇ ਸਾਡੇ ਮੈਂਬਰ ਅੱਡੋ ਅੱਡ ਹੋ ਜਾਣੇ ਤੇ ਸਾਡੇ ਕੋਲ ਕੁਰਸੀ ਨਹੀਂ ਬਚਣੀ ਲੀਡਰ ਆਫ ਆਪੋਜੀਸ਼ਨ ਦੀ। ਉਹ ਮਿਲੀ ਭੁਗਤ ਖੇਡ ਰਿਹਾ, ਦੂਜਿਆਂ ਨੂੰ ਗੱਲ ਨਹੀਂ ਕੀਤੀ ਜਾਂਦੀ। ਇਹ ਹਾਲਾਤ ਨੂੰ ਤੁਹਾਡੇ ਕੋਲ ਲੈ ਕੇ ਆਏ ਆ ਕਿ ਆਪੋਜੀਸ਼ਨ ਦੀ ਹਾਲਾਤ ਨੂੰ, ਆਪੋਜੀਸ਼ਨ ਦੇ ਰੋਲ ਨੂੰ ਕਿਵੇਂ ਆਮ ਆਦਮੀ ਪਾਰਟੀ ਤੇ ਆ ਦੂਜੇ ਜਿਹੜੇ ਰਿਬੈਲ ਗਰੁੱਪ ਹੈ ਕੰਪਰੋਮਾਈਜ਼ ਕਰ ਰਹੇ ਆ, ਉਹ ਸਭ ਦੇ ਦੇਖਣ 'ਚ ਹੈ। ਉਹੀ ਪੰਜਾਬ 'ਚ, ਫਿਰ ਬਾਹਰ ਜਾ ਕੇ ਤਾਂ ਜਿੰਨਾ ਮਰਜ਼ੀ ਰੌਲਾ ਪਾ ਲਓ, ਅੰਦਰ ਤਾਂ ਗੱਲ ਹੀ ਨਹੀਂ ਹੋਣ ਦਿੰਦੇ।
ਸੁਪਰੀਮ ਕੋਰਟ ਦੀ ਜੱਜਮੈਂਟ ਹੈ 10th schedule ਨੂੰ ਲੈ ਕੇ, ਜਿਹੜਾ ਕੇਰਲਾ ਦਾ ਪਰਸਨ ਜਿਹੜਾ ਇੰਟਰਸਟਡ ਹੈ, ਉਹ ਪਟੀਸ਼ਨ ਫਾਈਲ ਕਰ ਸਕਦਾ ਹੈ ਡਿਸਕੁਆਲੀਫਿਕੇਸ਼ਨ ਲਈ ਮੈਂਬਰ ਦੀ ਜਿਹੜੇ ਸੰਬੰਧਿਤ ਹੈ। ਕੀ ਅਕਾਲੀ ਦਲ ਵੱਲੋਂ ਕੋਈ ਇਹਦਾ ਪਰਸਿਊ ਕਰ ਰਹੇ ਹੋ ਤੁਸੀਂ?
ਦੇਖੋ, ਇੱਕ ਦੋ ਨੇ ਪਟੀਸ਼ਨ ਫਾਈਲ ਕੀਤੀ ਵੀ ਹੈ, ਉਹਦਾ ਪਟੀਸ਼ਨ ਦਾ ਹੀ ਨਿਪਟਾਰਾ ਨਹੀਂ ਹੋ ਰਿਹਾ। ਕਰਨਾ ਤਾਂ ਸਪੀਕਰ ਸਾਹਿਬ ਨੇ ਹੈ ਨਾ ਜੀ। As a member, I think it is a right, and as a journalist, it is your right to know ਕਿ ਜਿਨ੍ਹਾਂ ਨੇ ਅਸਤੀਫਾ ਦੇਤਾ, what is the situation, how are you dividing time, how is time being, how is he still leader of opposition, because ਤਾਂ ਰਲ ਮਿਲ ਕੇ ਖੇਡ ਰਿਹਾ। ਸਪਸ਼ਟ ਤਾਂ ਕਰੋ ਨਾ ਸਥਿਤੀ ਕੀ ਹੈ ਉੱਥੇ ਤਾਂ ਕੁਝ।
ਜੇ ਸਰਕਾਰ ਨਹੀਂ ਮੰਨਦੀ ਤਾਂ ਤੁਸੀਂ ਹਾਈ ਕੋਰਟ ਜਾ ਸਕਦੇ ਹੋ?
ਦੇਖੋ, ਅਸੀਂ ਤਾਂ ਫਿਰ ਕੁਛ ਨਾ ਕੁਛ ਕਰਾਂਗੇ ਸਲਾਹ ਨਾਲ, ਮਗਰ ਰੌਲਾ ਇਹ ਹੈ ਕਿ ਅਸੀਂ ਕਰਾਂਗੇ ਉਦੋਂ ਪਹਿਲਾਂ ਇਹਨਾਂ ਦਾ ਚਿਹਰਾ ਤੁਹਾਡੇ ਸਾਹਮਣੇ ਨੰਗਾ ਕਰ ਦਈਏ। ਜਿਹੜੀ ਅਸੀਂ ਕਹਿ ਰਹੇ ਨਾ ਮਿਕਸਡ ਫਿਕਸਡ ਮੈਚ ਹੈ, ਉਹ ਫਿਕਸਡ ਮੈਚ ਕਿਵੇਂ ਖੇਡਿਆ ਜਾ ਰਿਹਾ, ਉਹ ਤੁਹਾਡੇ ਸਾਹਮਣੇ ਦੱਸਣ ਦੀ ਲੋੜ ਹੈ। ਬਾਅਦ 'ਚ ਤਾਂ ਫਿਰ ਜੋ ਕਰਨਾ ਹੈ ਅਸੀਂ ਕਰਾਂਗੇ। ਆਪ ਦਾ ਰੋਲ ਤਾਂ ਅਸੀਂ ਕੱਲ ਵੀ ਨਿਭਾਇਆ, ਕਿਸਾਨਾਂ ਦੇ ਮੁੱਦੇ ਨੂੰ ਲੈ ਕੇ ਆਏ ਹਾਂ। ਤੁਸੀਂ ਹੈਰਾਨ ਹੋਵੋਗੇ, ਅਸੀਂ ਕੋਈ ਗੱਲ ਚੁੱਕਦੇ ਹਾਂ, ਉਹ ਜਿਹੜੇ ਉਹ ਕਾਂਗਰਸੀ ਤਾਂ ਘੱਟ ਬੋਲਦੇ ਆ, ਜਿਹੜੇ ਸਾਡੇ ਇੱਧਰ ਭਰਾ ਬੈਠੇ ਆ, ਉਹ 2015 ਦੀ ਗੱਲ ਹੈ ਤੁਰਨਗੇ, 16 ਦੀ। ਯਾਰ, ਆਪ we are in 2019, for God's sake.
ਜਾਗ ਪੋ, 2 ਸਾਲ ਸਰਕਾਰ ਦੇ ਹੋ ਗਏ, ਤੁਸੀਂ ਕੀ ਵੀ ਲਿਵ ਇਨ ਡਿਨਾਇਲ? ਕੀ ਹਾਲਾਤ ਬਣੇ ਪਏ ਆ? ਮਤਲਬ ਅੱਜ ਦੀ ਸਥਿਤੀ ਦੀ ਗੱਲ ਕਰਨ ਲਈ ਅਸੀਂ ਇੱਥੇ ਡਿਬੇਟ ਕਰਨ ਆਏ ਆ ਕਿ ਕੀ ਗੱਲ ਕਰਨ ਆਏ ਤੁਸੀਂ? ਤੁਹਾਡੇ ਸਾਹਮਣੇ ਸਾਰੀ ਹਾਊਸ ਦੀ ਕਾਰਵਾਈ ਅੰਦਰ ਵੇਖੋ ਕੀ ਚੱਲ ਰਹੀ। ਸਪੀਕਰ ਸਾਹਿਬ ਨੂੰ ਅਸੀਂ ਪੁੱਛਦੇ ਆ ਕੀ ਸਟੇਟਸ ਹੈ ਜੀ, ਕੀ ਸਟੇਟਸ ਹੈ, ਤੇ we don't get any answer. If any media journalist can get us the answer on the status. ਉਹ ਕਹਿ ਰਹੇ ਆ ਕਿ ਅਸੀਂ ਤਾਂ ਅਸਤੀਫਾ ਦੇਤਾ। ਉਹ ਕਹਿ ਰਿਹਾ ਮੈਂ ਪ੍ਰਾਇਮਰੀ ਮੈਂਬਰਸ਼ਿਪ ਛੱਡ ਕੇ ਪਾਰਟੀ ਨਵੀਂ ਬਣਾਤੀ ਹੈ। ਕਨਸਟੀਟਿਊਸ਼ਨ ਕਹਿ ਰਿਹਾ ਕਿ ਕੋਈ ਪ੍ਰਾਇਮਰੀ ਮੈਂਬਰਸ਼ਿਪ ਛੱਡੇ, he ceases to be a member.
Speaker ਸਾਹਿਬ ਦੀ ਮੋਰੈਲਿਟੀ ਨਹੀਂ ਚਾਹੀਦੀ ਹੈ ਕਿ
ਫੂਲਕਾ, ਉਹ ਖੁਦ ਵਕੀਲ ਨੇ ਫੂਲਕਾ ਜੀ, ਤਿੰਨ ਵਾਰੀ ਅਸਤੀਫਾ ਤਾਈਦ ਵੀ ਕਰ ਗਏ ਨੇ ਸਪੀਕਰ ਸਾਹਿਬ ਕੋਲ ਆ ਕੇ।
ਅਸੀਂ ਐਥੀਕਲੀ ਗੱਲ ਕਰ ਰਹੇ ਹਾਂ ਵੀ ਐਥੀਕਲੀ ਉਹਨਾਂ ਨੂੰ ਖੁਦ ਜਿਹੜਾ ਕਰਨਾ ਚਾਹੀਦਾ ਹੈ।
ਤੁਹਾਨੂੰ ਮਜੀਠੀਆ ਜੀ, ਤੁਹਾਨੂੰ ਕਿਵੇਂ ਲੱਗਦਾ ਵੀ ਜਿਵੇਂ ਫੂਲਕਾ ਜੀ ਤਜਰਬੇ ਵਾਲੇ ਨੇ?
ਅਸੀਂ ਕਹੀਏ ਕਿਉਂ, ਅਸੀਂ ਕਹਿ ਕੇ ਕੀ ਕਰਾਇਆ ਤਾਂ ਕੀ ਕਰਾਇਆ?